Babushahi Times ਦਾ ਸਵਾਗਤ ਹੈ। ਮੈਂ baljitballi, editor Babushahi network. ਅੱਜ ਯੂਨੀਅਨ ਗਵਰਨਮੈਂਟ ਦਾ ਬਜਟ ਪੇਸ਼ ਹੋਇਆ ਹੈ, ਫਾਈਨਾਂਸ ਮਿਨਿਸਟਰ ਨੇ ਬਜਟ ਪੇਸ਼ ਕੀਤਾ ਹੈ ਤੇ ਉਹਦੇ ਬਹੁਤ ਸਾਰੇ ਐਸਪੈਕਟ ਨੇ, ਪਰ ਸਾਡਾ ਜਿਹੜਾ ਪੰਜਾਬ ਦਾ ਖਾਸ ਮੇਨ ਕੰਸਰਨ ਜਿਹੜਾ ਉਹ ਐਗਰੀਕਲਚਰ ਨਾਲ ਹੈ, ਖੇਤੀਬਾੜੀ ਨਾਲ ਹੈ, ਕਿਸਾਨਾਂ ਨਾਲ ਹੈ, ਕਿਸਾਨੀ ਨਾਲ ਹੈ ਤੇ ਖੇਤੀ ਦੀ ਡਿਵੈਲਪਮੈਂਟ ਨਾਲ ਹੈ, ਖੇਤੀ ਨਾਲ ਜੁੜੇ ਇਸ਼ੂਜ਼ ਨਾਲ ਹੈ। ਇਹ ਇਸ ਸੈਕਟਰ ਵਾਸਤੇ, ਇਸ ਫੀਲਡ ਵਾਸਤੇ ਜੇ ਜੋ ਕੁਛ ਅਨਾਉਂਸਮੈਂਟਸ ਹੋਈਆਂ ਨੇ ਜਾਂ ਜੋ ਬਜਟ ਦੀ ਐਲੋਕੇਸ਼ਨ ਹੋਈ ਹੈ ਉਹ ਕਿਹੋ ਜਿਹਾ ਹੈ ਤੇ ਉਹਦਾ ਕੀ ਇੰਪੈਕਟ ਪਏਗਾ ਜਾਂ ਸਰਕਾਰ ਦੀ ਇੰਟੈਂਸ਼ਨ ਕੀ ਲੱਗਦੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ Devinder Sharma ਜੀ, ਜਿਹੜੇ ਕਿ ਫੂਡ ਪਾਲਿਸੀ ਤੇ ਐਗਰੀਕਲਚਰ ਦੇ ਬਹੁਤ ਹੀ ਮਾਹਰ ਨੇ। ਉਹਨਾਂ ਤੋਂ ਜਾਣਾਂਗੇ ਉਹਨਾਂ ਦਾ ਬਜਟ ਬਾਰੇ ਉਹਨਾਂ ਦੇ ਰਿਐਕਸ਼ਨ ਕੀ ਹੈ। Devinder ji.
Thank you very much Balli ਸਾਹਿਬ।
ਜੀ।
ਪਿਛਲੇ ਕੱਲ ਇਕਨੋਮਿਕ ਸਰਵੇ ਤੇ ਇੱਕ ਜਦ ਪ੍ਰੈਜ਼ੈਂਟ ਹੋਇਆ ਇਕਨੋਮਿਕ ਸਰਵੇ, ਉਹਦੇ ਵਿੱਚ ਇੱਕ ਗੱਲ ਬੜੀ ਇੰਪੋਰਟੈਂਟ ਨਿਕਲ ਕੇ ਆਈ ਸੀ ਕਿ ਐਗਰੀਕਲਚਰ ਜਿਹੜਾ ਹੈਗਾ ਉਹਨੂੰ ਇੱਕ ਇੰਜਨ ਆਫ Growth ਬਣਾਉਣਾ ਚਾਹੀਦਾ ਹੈ, ਕਿਉਂਕਿ ਉਹਦੇ ਨਾਲ ਹੀ ਇੰਪਲੋਇਮੈਂਟ ਦਾ ਇਸ਼ੂ ਐਡਰੈਸ ਹੋਏਗਾ, ਉਹਦੇ ਨਾਲ ਹੀ ਲੋਕਾਂ ਦੀ ਇਕਨੋਮਿਕ ਜਿਹੜੀ ਇੱਕ ਕੈਪੈਸਿਟੀ ਹੈ ਉਹ ਵਧੇਗੀ।
ਜੀ। ਜੀ।
ਇਹ ਕੱਲ੍ਹ ਦੇ ਇਕਨੋਮਿਕ ਬਜਟ, ਇਕਨੋਮਿਕ ਸਰਵੇ ਵਿੱਚ ਇਹ ਸੀਗਾ।
ਜੀ। ਸਰਵੇ 'ਚ, ਸਰਵੇ। ਹਾਂ ਹਾਂ।
ਔਰ ਅੱਜ ਇੱਕ ਜਿਹੜਾ ਇਕਨੋਮਿਕ ਆਪਣਾ ਬਜਟ ਪੇਸ਼ ਹੋਇਆ ਹੈਗਾ, ਫਾਈਨਾਂਸ ਬਜਟ ਜਿਹੜਾ ਪੇਸ਼ ਹੋਇਆ 2024-25 ਦਾ, ਉਹਦੇ ਵਿੱਚ ਬੜੀ ਡਿਸਅਪੁਆਇੰਟਮੈਂਟ ਹੈ ਕਿ ਸਰਕਾਰ ਨੂੰ ਸ਼ਾਇਦ ਇਹ ਫੋਕਸ ਜਿੱਥੇ ਹੋਣਾ ਚਾਹੀਦਾ ਥਾ ਉੱਥੇ ਉਹਨਾਂ ਨੇ ਉਹ ਲੂਜ਼ ਕਰਤਾ ਹੈਗਾ।
ਹੂੰ ਹੂੰ। ਹਾਂਜੀ। ਹੂੰ। ਹੂੰ।
And I think in lot many ways it is an opportunity lost.
ਜੀ।
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਔਰ ਕਿਸਾਨਾਂ ਦੀ ਲਗਾਤਾਰ ਇੱਕ ਜਿਹੜਾ ਪ੍ਰਯਾਸ ਰਿਹਾ ਹੈਗਾ ਕਿ ਬਈ ਸਰਕਾਰਾਂ MSP ਨੂੰ ਕਾਨੂੰਨੀ ਅਧਿਕਾਰ ਬਣਾਉਣ, ਤਾਂ ਔਰ ਦੂਜਾ ਹੈ ਕਿ ਜਿਹੜਾ ਇਕਨੋਮਿਕ ਸਰਵੇ ਕਹਿ ਰਿਹਾ ਹੈਗਾ ਕਿ ਬਈ ਐਗਰੀਕਲਚਰ ਜੋ ਹੈ ਉਹ ਇਕਨੋਮਿਕ ਇੱਕ ਇੰਜਨ ਆਫ Growth ਬਣ ਸਕਦਾ ਹੈਗਾ।
ਹੂੰ ਹੂੰ। ਹੂੰ। ਹੂੰ।
ਮੈਨੂੰ ਲੱਗਦਾ ਕਿ ਬਹੁਤ ਇਕਨੋਮਿਕ ਸਰਵੇ ਵਿੱਚ ਕਲੈਰਿਟੀ ਸੀਗੀ ਜਿਹੜੀ ਕਿ ਬਜਟ ਵਿੱਚ ਨਹੀਂ ਟਰਾਂਸਲੇਟ ਹੋ ਪਾਈ, ਕਿਉਂਕਿ
ਹੂੰ। ਮਤਲਬ ਇਹਨਾਂ ਦੋਨਾਂ 'ਚ ਕੰਟਰਾਡਿਕਸ਼ਨ ਹੈਗੀ ਇਹ।
ਹਾਂ ਨਹੀਂ, ਮਤਲਬ ਉਹ ਪਿਕਅਪ ਨਹੀਂ ਕਰ ਪਾਏ ਜਿਹਨਾਂ ਨੇ ਬਜਟ ਪੇਸ਼ ਕੀਤੀ ਹੋਏਗੀ, ਇਕਨੋਮਿਕ ਜਾਂ ਫਾਈਨਾਂਸ ਡਿਪਾਰਟਮੈਂਟ ਜੋ ਵੀ ਮੰਤਰਾਲੇ ਜਿਹੜਾ ਵੀ ਹੈਗਾ।
ਠੀਕ ਆ ਵੀ। ਹੂੰ। ਹੂੰ ਹੂੰ।
ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਐਗਰੀਕਲਚਰ ਦਾ ਜਿਹੜਾ ਬਜਟ ਹੈ ਪਿਛਲੇ ਸਾਲ ਦਾ, that is 1.25 lakh crore.
ਜੀ।
1.25 ਲੱਖ ਕਰੋੜ ਰੁਪਏ ਦਾ ਬਜਟ ਹੈਗਾ ਔਰ ਇਸ ਸਾਲ ਦਾ ਬਜਟ ਵਧਾ ਕੇ 1.52 ਲੱਖ ਕਰੋੜ ਕਰਤਾ ਗਿਆ, ਯਾਨੀ 27,000 ਦੀ ਬੜੋਤਰੀ ਹੋਈ ਹੈ।
ਹਾਂ ਹਾਂ ਠੀਕ ਹੈ। 5 5, ਹਾਂ ਹਾਂ, ਠੀਕ ਠੀਕ ਹੈ।
ਔਰ 27,000 ਦੀ ਜਿਹੜੀ ਬੜੋਤਰੀ ਹੁੰਦੀ ਹੈ, ਉਹ ਇੰਨਾ ਬੜਾ ਜਿਹੜਾ ਸਿਸਟਮ ਹੈਗਾ, ਉਹਦੇ ਵਿੱਚ ਸੈਲਰੀ ਇਨਕਰੀਜ਼ ਔਰ ਇਹ ਸਾਰੀ ਗੱਲਾਂ ਜਿਹੜੀ ਹੁੰਦੀਆਂ, ਕਾਸਟ ਇਨਕਰੀਜ਼ ਜਿਹੜੀ ਹੁੰਦੀਆਂ, ਉਹ ਆਲਮੋਸਟ ਉਹਨੂੰ ਹੀ ਕਵਰ ਕਰੇਗਾ।
ਹੂੰ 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 ਹੂੰ
ਕੋਈ ਨਵੀਂ ਚੀਜ਼ ਤੁਹਾਡੇ ਸਾਡੇ ਵਾਸਤੇ ਨਹੀਂ ਹੈਗੀ ਉਹਦੇ ਵਿੱਚ।
ਮਤਲਬ ਜਿਹੜਾ ਉਹਦੇ 'ਚ ਉਹਨਾਂ ਨੇ ਕਿਹਾ ਕਿ ਐਗਰੀਕਲਚਰ ਰਿਫਾਰਮ ਦੀ ਲੋੜ ਹੈ, ਐਗਰੀਕਲਚਰ ਸੈਕਟਰ ਨੂੰ ਰਿਫਾਰਮਸ ਵਾਸਤੇ ਇੰਟੈਂਸ਼ਨ ਜ਼ਾਹਰ ਕੀਤੀ ਹੈ, ਪਰ ਉਹਦੇ ਵਾਸਤੇ ਬਜਟ ਨਹੀਂ ਹੈ।
ਐਗਜ਼ੈਕਟਲੀ, ਇੱਕ ਤਾਂ ਇਹ ਗੱਲ ਤੁਸੀਂ ਕਹਿ ਰਹੇ ਹੋ, ਦੂਸਰੀ ਗੱਲ ਇੱਕ ਹੋਰ ਵੀ ਹੈ ਔਰ ਜੋ ਤੁਸੀਂ ਗੱਲ ਕਹਿ ਰਹੇ ਹੋ ਉਹ ਇਸ ਕਰਕੇ ਵੀ ਇੰਪੋਰਟੈਂਟ ਹੈ ਬੱਲੀ ਸਾਹਿਬ, ਕਿਉਂਕਿ ਐਗਰੀਕਲਚਰ ਦਾ ਟੋਟਲ ਬਜਟ ਹੈ ਦੇਸ਼ ਦਾ ਇਸ ਵਾਰੀ 50 ਲੱਖ ਕਰੋੜ ਹੈ।
ਹੂੰ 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 ਹਾਂ ਹਾਂ
50 ਲੱਖ ਕਰੋੜ ਦੇ ਵਿੱਚ ਅਗਰ ਅਸੀਂ ਐਗਰੀਕਲਚਰ ਦਾ, ਜਿਹਦੇ ਵਿੱਚ ਅੱਧੀ ਜਨਸੰਖਿਆ ਸਾਡੇ ਦੇਸ਼ ਦੀ ਇਨਵੋਲਵਡ ਹੈ, ਯਾਨੀ 70 ਕਰੋੜ ਲੋਕੀ ਖੇਤੀ ਨਾਲ ਜੁੜੇ ਹੈਗੇ ਆ ਡਾਇਰੈਕਟ ਇਨਡਾਇਰੈਕਟ, ਔਰ 70 ਜਿਹੜੇ ਕਰੋੜ ਲੋਕੀ ਹੈਗੇ ਆ, ਉਹਨਾਂ ਵਾਸਤੇ ਅਗਰ ਤੁਸੀਂ ਮਾਤਰ 3% ਬਜਟ ਦਿਓਗੇ, ਫਿਰ ਤੁਸੀਂ ਕਿਹੜਾ ਚਮਤਕਾਰ ਐਕਸਪੈਕਟ ਕਰ ਸਕਦੇ ਹੋ?
ਹੂੰ ਜੁੜੇ, ਹੂੰ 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 ਹੂੰ
ਤਾਂ ਕੋਈ ਚਮਤਕਾਰ ਤਾਂ ਹੋ ਹੀ ਨਹੀਂ ਸਕਦਾ ਖੇਤੀ 'ਚ। ਫਿਰ ਜਿਹੜੀ ਦੂਜੀ ਗੱਲ, ਚੱਲ ਬਜਟ ਦੇ ਪਹਿਲੇ ਜਿਹੜਾ ਆਪਣਾ ਸਰਵੇ ਨੇ ਕਿਹਾ ਹੈਗਾ, ਉਹ ਐਕਸਪੈਕਟ ਕਰ ਰਿਹਾ ਕਿ ਐਗਰੀਕਲਚਰ ਨੂੰ ਅਸੀਂ ਇਕਨੋਮਿਕ Growth ਦਾ ਇੰਜਨ ਬਣਾਈਏ।
ਅੱਛਾ। ਹੂੰ
ਅੱਜ ਤੱਕ ਸਾਡੇ ਦੇਸ਼ ਵਿੱਚ 1991 ਤੋਂ ਬਾਅਦ ਸਿਰਫ industry is the engine of growth.
ਹੂੰ
ਤਾਂ ਇਹ ਬੜਾ ਅੱਛਾ ਗੱਲ ਸੀਗੀ ਔਰ ਮੈਂ ਤੁਹਾਨੂੰ ਪਤਾ ਹੈ ਕਿ ਮੈਂ ਕਿੰਨੇ ਟਾਈਮ ਤੋਂ ਇਹ ਬੋਲਦਾ ਆ ਰਿਹਾ ਕਿ ਐਗਰੀਕਲਚਰ ਨੂੰ ਇੱਕ ਸੈਕਿੰਡ ਇੰਜਨ ਆਫ Growth ਬਣਾਉਣਾ ਚਾਹੀਦਾ ਹੈਗਾ ਔਰ ਮੈਨੂੰ ਲੱਗਿਆ ਕਿ ਇਕਨੋਮਿਕ ਸਰਵੇ ਨੇ ਪਤਾ ਨਹੀਂ ਸਾਡੀ ਗੱਲ ਕਿਸ ਤਰ੍ਹਾਂ ਸੁਣ ਲਈ ਐਂਡ ਉਹ ਉਹਨਾਂ ਨੇ ਰਿਫਲੈਕਟ ਕੀਤਾ, ਲੇਕਿਨ ਸਰਕਾਰ ਨੇ ਮੈਨੂੰ ਲੱਗਦਾ, ਜਿਸ ਤਰ੍ਹਾਂ ਮੈਂ ਪਹਿਲੇ ਕਹਿ ਰਿਹਾ ਸੀ, ਇੱਕ ਅਪਰਚੂਨਿਟੀ ਲੋਸਟ ਹੋ ਗਈ ਹੈ।
ਠੀਕ ਹੈ। ਹਾਂ ਹਾਂ ਜੀ ਹੂੰ ਹੂੰ ਹੂੰ
ਲੋਸਟ ਇਸ ਕਰਕੇ ਹੋ ਗਈ ਹੈ ਕਿ ਕਿਸਾਨ ਬੋਲ ਰਿਹਾ ਹੈਗਾ ਕਿ ਸਾਨੂੰ ਕਾਨੂੰਨੀ ਅਧਿਕਾਰ ਦਿਓ ਐਮਐਸਪੀ ਦਾ, ਕਿਉਂਕਿ ਉਹਨਾਂ ਦੀ ਇਨਕਮ ਬੜੀ ਲੋ ਹੈਗੀ ਹੈ।
ਹੂੰ ਹੂੰ
ਸਭ ਤੋਂ ਲੋਐਸਟ ਪੈਦਾਨ ਤੇ ਕਿਸਾਨ ਦੀ ਇਨਕਮ ਆਉਂਦੀ ਹੈ ਹਿੰਦੁਸਤਾਨ ਦੇ ਵਿੱਚ ਔਰ ਇਹ ਮਨਰੇਗਾ ਦੇ ਮਜ਼ਦੂਰਾਂ ਤੋਂ ਵੀ ਘੱਟ ਹੈਗੀ ਇਹਨਾਂ ਦੀ ਇਨਕਮ, ਅਗਰ ਆਪ ਦੇਸ਼ ਦੇ ਸਤਰ ਪਰ ਦੇਖੀਏ।
ਹੂੰ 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 ਹੂੰ
ਇਸ ਟਾਈਮ ਤੇ ਵਿੱਤ ਮੰਤਰੀ ਕਹਿੰਦੇ ਹੈਗੇ ਸਾਡੀ ਅੱਜ ਕਿ ਬਈ ਅਸੀਂ ਕਿਸਾਨਾਂ ਨੂੰ ਐਮਐਸਪੀ ਦੇ ਰਹੇ ਹੈਗੇ ਆ ਸਭ ਫਸਲਾਂ ਤੇ ਔਰ ਉਹ 50% ਪ੍ਰੋਫਿਟ ਹੈ over the cost of production.
ਹੂੰ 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 ਹੂੰ
ਮੈਨੂੰ ਲੱਗਦਾ ਸੀਗਾ ਕਿ ਵਿੱਤ ਮੰਤਰੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਗਰ ਇਸ ਟਾਈਮ ਤੇ ਇੱਕ ਵੀ ਕੰਮ ਕਰ ਲੈਂਦੇ ਉਹ ਜਿਹਦੇ ਵਿੱਚ ਕਿਸਾਨਾਂ ਦੀ ਇਨਕਮ ਵੱਧਦੀ ਹੈ, ਤਾਂ ਇੱਕ ਬਹੁਤ ਬੜਾ ਇੱਕ ਮੈਸੇਜ ਜਾਣਾ ਸੀਗਾ।
ਹੂੰ ਹੂੰ
ਉਦਾਹਰਨ ਦੇ ਤੌਰ ਤੇ ਛੱਤੀਸਗੜ੍ਹ ਇੱਕ ਐਸਾ ਰਾਜ ਹੈ, ਉਹ ਵੀ ਬੀਜੇਪੀ ਸਰਕਾਰ ਹੈ ਉੱਥੇ, ਉਹ ਕਿਸਾਨਾਂ ਨੂੰ ਪੈਡੀ ਦਾ, ਝੋਨੇ ਦਾ ਜਿਹੜਾ ਭਾਅ ਹੈਗਾ, ਉਹ ਦਿੰਦੇ ਹੈਗੇ 3100 ਰੁਪਏ ਪਰ ਕੁਇੰਟਲ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ, ਠੀਕ ਹੈ।
ਸਾਡੇ ਦੇਸ਼ ਵਿੱਚ ਤਕਰੀਬਨ 2300 ਰੁਪਏ ਪਰ ਕੁਇੰਟਲ ਦਾ MSP ਹੈ।
ਹਾਂ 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 ਠੀਕ MSP ਹੈ।
ਲੇਕਿਨ 3100 ਰੁਪਏ ਪਰ ਕੁਇੰਟਲ ਮਤਲਬ ਸਰ ਇਹ ਹੋਇਆ ਕਿ ਉਹ C2+50 Swaminathan ਦੀ ਜਿਹੜੀ ਰਿਕਮੈਂਡੇਸ਼ਨ ਸੀਗੀ, ਉਹ ਤੋਂ ਵੀ ਜ਼ਿਆਦਾ, ਯਾਨੀ ਉਹ C2+60 ਦੇ ਰਹੇ ਹੈਗੇ।
ਠੀਕ ਹੈ।
ਮੈਨੂੰ ਲੱਗਦਾ ਸੀ ਕਿ ਵਿੱਤ ਮੰਤਰੀ ਜੀ ਨੂੰ ਚਾਹੀਦਾ ਸੀਗਾ ਕਿ ਅਗਰ ਇੱਕ ਸਟੇਟ ਵਿੱਚ ਅਸੀਂ 3100 ਰੁਪਏ ਦੇ ਰਹੇ ਹੈਗੇ ਹਾਂ, ਇਹ ਕਰ ਸਕਦੇ ਹੈਗੇ ਹਾਂ, ਤੁਹਾਡੀ ਗੱਲ ਠੀਕ ਹੈ, ਤਾਂ ਸਾਰੇ ਦੇਸ਼ ਦੇ ਵੀ ਪੈਡੀ ਜਿਹੜੇ ਫਾਰਮਰ ਹੈਗੇ ਉਹਨਾਂ ਵਾਸਤੇ ਅਗਰ ਅੱਜ ਐਲਾਨ ਕਰਤਾ ਹੁੰਦਾ ਤਾਂ ਤੁਸੀਂ ਦੇਖਦੇ ਆ ਕਿ ਅੱਜ ਖੇਤੀ ਦੀ ਕਿਸਾਨਾਂ ਦੇ ਚਿਹਰੇ ਤੇ ਇੱਕ ਰੌਣਕ ਆ ਜਾਣੀ ਸੀਗੀ, ਕਿਉਂਕਿ ਘੱਟ ਤੋਂ ਘੱਟ ਕਿਤੇ ਸ਼ੁਰੂਆਤ ਤਾਂ ਹੁੰਦੀ ਨਾ। ਤੋਂ ਉਹ ਨਹੀਂ ਹੋ ਪਾਇਆ, ਬੜਾ ਦੁੱਖ ਹੈ।